ਫਲੋਰ ਪੁਲਿਸ ਵੱਲੋਂ ਗੰਨਾਪਿੰਡ ਵਿਖੇ ਚਲਾਈ ਸਪੈਸ਼ਲ ਚੈਕਿੰਗ ਆਪਰੇਸ਼ਨ ਦੌਰਾਨ ਅਨੀਤਾ ਰਾਣੀ ਪਤਨੀ ਲੇਟ ਮੰਗਤਰਾਮ ਪੁੱਤਰ ਲੇਟ ਬਲਰਾਜਵਾਸੀ ਗੰਨਾਪਿੰਡ ਥਾਣਾ ਫਲੋਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਸਦੇ ਕਬਜ਼ੇ ਵਿੱਚੋਂ 10 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਜੋ ਅਨੀਤਾ ਨੇ ਪੁਸ਼ਕਿਸ਼ ਕਰਨ ਤੇ ਦੱਸਿਆ ਕਿ ਉਹ ਇਹ ਹੈਰੋਇਨ ਨਸ਼ਾ ਤਸਕਰ ਸ਼ਸ਼ੀਕਾਂਤ ਵਾਸੀ ਪੰਜ ਢੇਰਾ ਅਤੇ ਉਸ ਦੀ ਪਤਨੀ ਰਾਣੀ ਤੋਂ ਸਸਤੇ ਭਾਅ ਲੈ ਕੇ ਮਹਿੰਗੇ ਭਾਅ ਵੇਚਦੀ ਸੀ ਜਿਸ ਤੋਂ ਫੌਰੀ ਕਾਰਵਾਈ ਕਰਦੇ ਹੋਏ ਮੁੱਖ ਨਸ਼ਾ ਤਸਕਰ ਸ਼ਸ਼ੀਕਾਂਤ ਪੁੱਤਰ ਪਦਾਮ ਬਹਾਦਰ ਅਤੇ ਇਸ ਦੀ ਪਤਨੀ ਰਾਣੀ ਵਾਸੀਆਂ ਪਿੰਡ ਜਗਤਪੁਰ ਪੰਜ ਵੀਰਾ ਫਲੋਰ ਥਾਣਾ ਫਲੋਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਮੁਕੱਦਮੇ ਵਿੱਚ ਵਾਧਾ ਜੁਰਮ 29 ਐਨਡੀਪੀਐਸ ਐਕਟ ਦਾ ਕੀਤਾ ਗਿਆ ਹੈ ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ ਬਿਊਰੋ ਰਿਪੋਰਟ ਆਇਨਾ ਟੀਵੀ ਮਾਨ ਜੋ ਐਸਐਸਪੀ ਸਾਹਿਬ ਸਰਦਾਰ ਹਰਕਮਨਪ੍ਰੀਤ ਸਿੰਘ ਖੱਤ ਸਾਹਿਬ ਜ਼ਿਲ੍ਹਾ ਜਲੰਧਰ ਵਿਖੇਤੀ ਜੀ ਵੱਲੋਂ ਜੋ ਸਾਨੂੰ ਸਮੇਂ-ਸਮੇਂ ਤੇ ਨਿਰਦੇਸ਼ ਦਿੰਦੇ ਆ ਕਿ ਪੰਚਾਇਤੀ ਚੋਣਾਂ ਦੇ ਦੌਰਾਨ ਜੋ ਨਸ਼ਾ ਇਹਦੇ ਉੱਤੇ ਪੂਰੀ ਨਕੇਲ ਕਸ ਕੇ ਰੱਖੀ ਜਾਵੇ ਜਿਸ ਦੇ ਤਹਿਤ ਸਾਧਾਣਾ ਫਲੋਰ ਦੀ ਪੁਲਿਸ ਪਾਰਟੀ ਜਿਸ ਦੀ ਅਗਵਾਈ ਐਸਆਈ ਭਵਿੰਦਰ ਸਿੰਘ ਕਰ ਰਹੀ ਸੀ ਜੋ ਗੰਨਾ ਪਿੰਡ ਦੇ ਵਿੱਚ ਪੈਦਲ ਗਸ਼ਤ ਦੇ ਦੌਰਾਨ ਇੱਕ ਲੇੜੀ ਜਿਸ ਦਾ ਨਾਮ ਅਨੀਤਾ ਰਾਣੀ ਵਾਸੀ ਗੰਨਾਪਿੰਡ ਨੂੰ ਕਾਬੂ ਕੀਤਾ ਗਿਆ ਸੀ ਉਸ ਦੇ ਕਬਜ਼ੇ ਵਿੱਚੋਂ 10 ਗ੍ਰਾਮ ਹੈਰੋਨ ਦੀ ਰਿਕਵਰੀ ਹੋਈ ਸੀ ਜਿਸ ਤੇ ਮਕਦਮਾ ਨੰਬਰ 269 ਐਨਡੀਪੀ ਸੈਕਟ ਤਹਿਤ ਤੱਜ ਕਰਕੇ ਉਸ ਨੂੰ ਗ੍ਰফতার ਕੀਤਾ ਗਿਆ ਸੀ ਜਿਸ ਨੇ مشਕੇ ਦੇ ਨਾਮ ਅੱਗੇ ਦੱਸਿਆ ਕਿ ਮੈਂ ਇਹ ਨਸ਼ੇਰੀ ਕੇਪ ਤੇਰੀਆ ਉਹ ਸ਼ਸ਼ੀकांत ਪੁੱਤਰ ਪਤਮ ਬਹਾਦਰ ਵਾਸੀ ਪੰਜ ਢੇਰਾ ਜਗਤਪੁਰ ਪਸੋਂ ਤੇ ਉਸਦੀ ਵਾਈਫ ਰਾਣੀ ਵਾਈਫ ਆਫ ਸ਼ਸ਼ੀकांत ਪਸੋਂ ਖਰੀਦ ਕੇ ਲਿਆਈਆਂ ਔਰ ਅੱਗੇ ਆਪਣੇ ਗਾਕਾ ਨੂੰ ਵੀ ਚੀਤੀਆਂ ਜਿਸ ਤੇ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਸ਼ਸ਼ੀकांत ਤੇ ਉਸਦੀ ਵਾਈਫ ਰਾਣੀ ਨੂੰ ਵੀ ਕੱਲ ਹੀ ਗ੍ਰਿਫਤਾਰ ਕਰ ਲਿਆ ਸੀ ਜਿਨ੍ਹਾਂ ਦੇ ਅੱਗੇ ਪੁਛਗਛ ਕੀਤੀ ਆ ਹੋਰ ਰਿਕਵਰੀ ਕਰਵਾਉਣ ਵਾਸਤੇ ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਇਹਨਾਂ ਦੇ ਰਿਮਾਂਡ ਦੇ ਦੌਰਾਨ ਹੋਰ ਇਹਨਾਂ ਪਸੋਂ ਜਿਹੜੀ ਆ ਹੋਰ ਉਹ ਰਿਕਵਰੀ ਕੀਤੀ ਜਾਵੇਗੀ ਜੋ ਇਥੇ ਦਾ ਸਮਝੋਗਾ ਕਿ ਜੋ ਸ਼ਸ਼ੀ ਕਾਹਤ ਆ ਇਹਦੀ ਬੈਕਗ੍ਰਾਉਂਡ ਜੋ ਨੇਪਾਲ ਤੋਂ ਹੈ ਜਿਸ ਦੇ ਬਰਖਲਾ ਪਹਿਲਾਂ ਹੀ 6 ਮੁਕਦਮੇ ਦਰਜ ਨੇ ਹੀ ਅਫੀਸ਼ਲ ਆਫੈਂਡਰ ਆ ਔਰ 5 ਮੁਕਦਮੇ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਦਰਜ ਨੇ ਔਰ ਇੱਕ ਮੁਕਦਮਾ 307 ਦਾ ਔਰ ਇਸ ਦੀ ਵਾਈਫ ਰਾਣੀ ਦੇ ਬਰਖਲਾ ਵੀ ਇੱਕ ਮੁਕਦਮਾ 118 ਨੰਬਰ 2024 ਦਾ ਐਨਡੀਪੀਐਸ ਐਕਟਾ ਦਰਜ ਔਰ ਜੋ ਅਨੀਤਾ ਆ ਇਸਦੇ ਬਰਖਲਾ ਵੀ ਦੋ ਮੁਕਦਮੇ ਪਹਿਲਾਂ ਦਰਜ ਨੇ ਇੱਕ ਇਹ ਹੋ ਗਿਆ ਤਿੰਨ ਮੁਕਦਮੇ ਦਰਜ ਨੇ ਸਸੀ ਸ਼ੀਕਾਂਨ ਕੱਪੂ ਕਰ ਲੈ ਹਾਂਜੀ ਮੈਂ ਦੱਸ ਚੁੱਕਾ ਸਸੀ ਕੁਮਾਰ ਕਾਹਤਾ ਤੇ ਉਸ ਦੀ ਵਾਈਫ ਰਾਨੀ ਦੋਨਾਂ ਨੂੰ ਅਸੀਂ ਰਿਸਟ ਕੀਤਾ ਹੈ ਜਿਨ੍ਹਾਂ ਨੂੰ ਕੋਰਸ ਪੇਸ਼ ਕਰ ਰਹੇ ਹਾਂ ਕਨਸੋ ਬਾਅਦ ਪੁਲਸਰਮਾਨ ਦੇ ਦੌਰਾਨ ਜੋ ਵੀ ਅੱਗੇ ਡਿਸਕਲੋਜ਼ ਕਰਨਗੇ ਤਾਂ ਅਸੀਂ ਇਹਨਾਂ ਪਾਸੋਂ ਹੋਰ ਹੈਰਨ ਦੀ ਰਿਕਵਰੀ ਕਰਾਂਗੇ ਤੇ ਉਸ ਤੋਂ ਅੱਗੇ ਚੱਲਾਂਗੇ ਕਿ ਇਹ ਕਿਉਂ ਕਿਥੋਂ ਲੈ ਕੇ ਆਉਂਦੇ ਨੇ ਸਬਸਕ੍ਰਾਈਬ ਨਾਓ And press the bell icon. Never miss an update.